ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਨਵੇਂ ਵਲੌਗ 'ਚ। ਸੋ ਅੱਜ ਆਪਣਾ ਹਜ਼ੂਰ ਸਾਹਿਬ ਦੀ ਯਾਤਰਾ ਦਾ ਦਿਨ ਤੀਜਾ। ਅੱਜ ਆਪਾਂ ਇੱਥੋਂ ਇੰਦੌਰ ਤੋਂ ਤੁਰਾਂਗੇ, ਵਾਇਆ ਬਹਰਾਨਪੁਰ ਹੁੰਦੇ ਹੋਏ ਹਜ਼ੂਰ ਸਾਹਿਬ ਸ਼ਾਮ ਤੱਕ ਪਹੁੰਚ ਜਾਂਗੇ। ਤਾਂ ਅੱਜ ਦਾ ਰੂਟ ਕਿਵੇਂ ਆ, ਤੁਹਾਨੂੰ ਰਾਹ 'ਚ ਦਿਖਾਵਾਂਗੇ। ਬਾਕੀ ਆਪਾਂ ਬੁਰਹਾਨਪੁਰ ਗੁਰਦੁਆਰਾ ਸਾਹਿਬ ਦਰਸ਼ਨ ਕਰਕੇ ਫੇਰ ਅੱਗੇ ਵਧਾਂਗੇ। ਤੇ ਚਲੋ ਜੁੜੇ ਰਹੋ ਸਾਡੇ ਵਲੌਗ ਦੇ ਨਾਲ। ਹੁਣ ਅਸੀਂ ਇੱਥੋਂ ਚੱਲਣ ਲੱਗੇ।
ਆਹ ਰਾਣਾ ਗੁਰਜੀਤ ਤਾਂ ਬਈ ਬਹੁਤ ਉਹ ਦੂਜੇ ਲੋਟ ਕਰਦਾ ਹਨਾ।
ਬੰਦਾ ਵਧੀਆ ਹੈ ਰਾਣਾ ਗੁਰਜੀਤ ਤਾਂ, ਹਲਾ ਘੈਂਟ ਲੀਡਰ ਆ ਪੂਰਾ। ਲਾ ਲੈ ਬਾਈ, ਤੂੰ ਜਾ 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 ਜਾ।
ਸ਼ੁਰੂ ਤੋਂ ਤਾਂ ਨਹੀਂ ਦੋ ਨੰਬਰ ਦਾ ਕੰਮ ਕਰਦਾ, ਤਾਂ ਹੀ ਬਿਜ਼ਨਸਮੈਨ ਬਣ ਗਿਆ।
ਨਹੀਂ ਨਹੀਂ ਵੀਰੇ, ਪਹਿਲਾਂ ਤੋਂ ਹੀ ਆ। ਇਹਨਾਂ ਦੇ ਪਹਿਲਾਂ ਯੂਪੀ 'ਚ ਫਾਰਮ ਸੀ ਬਾਜਪੁਰ, ਜਿਵੇਂ ਉਦੋਂ ਇਹਨਾਂ ਦੀਆਂ ਸ਼ੂਗਰ ਸ਼ਾਗਰ ਮਿਲਾਂ ਉਹਨਾਂ ਦੀਆਂ ਸ਼ੁਰੂ ਤੋਂ ਹੀ ਆ। ਫਿਰ ਇੱਥੇ ਪੰਜਾਬ 'ਚ ਇਹਨਾਂ ਨੇ ਜਾਣੀ ਕਿ ਬਾਅਦ 'ਚ ਪੰਜਾਬ 'ਚ ਇਹ ਬਾਦਲਾਂ ਨਾਲ ਜਿਵੇਂ ਰਲ ਕੇ ਆਏ ਆ। ਬਾਦਲ ਕਹਿੰਦਾ, ਇਹ ਦੱਸਦਾ ਜੀ, ਕਹਿੰਦਾ ਬਾਦਲ ਪਹਿਲਾਂ ਸਾਡੇ ਫਾਰਮ ਤੇ ਆਉਂਦਾ ਹੁੰਦਾ ਸੀ।
ਇਹ ਗੁਰਦੁਆਰਾ
ਹਾਂ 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 ਵੀਰੇ, ਮੈਂ ਕਹਿੰਦਾ ਬਾਈ ਕੱਲ ਆਹੀ ਗੁਰਦੁਆਰਾ ਕਹਿੰਦਾ ਉੱਪਰ ਉੱਪਰ ਨਹੀਂ ਤੇ ਰਿਹਾਇਸ਼ ਤਾਂ ਹੈ ਨਹੀਂ।
ਗੁਰਦੁਆਰਾ ਤੇਰਾਂ ਕਿਲੋਮੀਟਰ ਹੈ, ਹੈ ਜਾਏਗੀ ਥੱਲੇ ਉਹ ਕਿੰਨੇ ਦਾ ਕੰਮ।
ਮੈਂ ਕਹਿੰਦਾ ਉਹ ਦੂਜੇ ਲੋੜ ਵੀ ਸੀ ਵੀਰੇ। ਪਰ ਤੇਰਾਂ ਗਿਆ, ਹੁਣ ਤਾਂ ਫਿਰ ਆਪਾਂ ਬਾਹਲਾ ਆ ਗਏ, ਹੁਣ ਤਾਂ ਆਪਾਂ ਚੁਤਾਲੀ ਕਿਲੋਮੀਟਰ ਆ ਗਏ। ਚੰਬਲ ਘਾਟੀ ਵੀ ਆਊਗੀ। ਹਾਂ, ਆਹ ਹੰਪ ਬੜੇ ਵੱਡੇ ਵੱਡੇ ਬਣਾਏ ਹੋਏ ਆ ਇਹਨਾਂ ਨੇ। ਆਹ ਹੰਪ ਨੇ।
ਹੋਈ ਕਰਨੇ ਵਾ ਫਿਰ ਤੇਜ਼ ਨਹੀਂ ਜਾਂਦੇ ਨਾ, ਤੇਜ਼ ਜਾਂਦੇ ਉਹਨਾਂ ਦਾ ਕੰਟਰੋਲ ਨਹੀਂ ਹੋਣਾ।
ਹਾਂ ਹੂੰ ਨਹੀਂ, ਪਰ ਉਹ ਤਾਂ ਵੈਸੇ ਹੀ ਬੰਦੇ ਨੂੰ ਪਤਾ ਹੀ ਹੁੰਦਾ ਜੇ ਆਪਾਂ ਥੱਲੇ ਉਤਰਨਾ।
ਉਹ ਬਣਾ ਬਾਪੀ ਬਹੁਤ।
ਉਹ ਦੇਖੋ ਹਨਾ, ਜਿਵੇਂ ਦਰਖਤ ਦੇਖੋ ਤੇ ਜਿਵੇਂ ਮੱਚੇ ਹੁੰਦੇ, ਅੱਗ ਲਾਈ ਹੁੰਦੀ ਉਹਨਾਂ ਨੂੰ ਸਾਰਿਆਂ ਨੂੰ, ਸੁੱਕ ਜਮਾ ਸੁੱਕੇ ਪਏ, ਕੱਚੇ ਜਿਹੇ ਪਹਾੜ ਆ।
ਸੁੱਕੇ ਹੀ ਪਿਆ ਹੈ ਨਾ।
ਕੱਚੀ
ਹੂੰ, ਕੱਚੇ ਮਤਲਬ ਵੀ ਮਿੱਟੀ ਜਿਹੀ ਦੇ ਆ।
ਮਿੱਟੀ ਦੇ ਹੋਏ ਆ ਨਾ।
ਹਾਂ
ਬੈਠੇ ਮੇਰੇ ਕੋਲ ਆਪਣਾ ਲਾਇਸੈਂਸ ਹੀ ਹੈ ਨਹੀਂ। ਦੋਨਾਂ ਕੋਲ, ਤਿੰਨਾਂ ਕੋਲੇ ਹੈ, ਸਾਡੇ ਕੋਲ ਲਾਇਸੈਂਸ।
ਹਾਂ।
ਕਿੰਨਾ ਗੰਦਾ ਪਾਣੀ ਹੈ ਨਾ। ਇੰਦੌਰ ਤੋਂ ਚੱਲ ਪਏ ਸੀ ਤਕਰੀਬਨ ਅੱਠ ਕੁ ਵਜੇ, ਹੁਣ ਮੈਨੂੰ ਲੱਗਦਾ ਵਾ ਤੀਹ ਚਾਲੀ ਕੁ ਕਿਲੋਮੀਟਰ ਅੱਗੇ ਆ ਕੇ ਰੁਕੇ ਆ ਇੱਕ ਰੋਡ ਦੇ ਉੱਪਰ। ਸ਼ਹਿਰ ਦਾ ਨਾਂ ਤਾਂ ਪਤਾ ਨਹੀਂ ਇੱਥੇ ਕੀ ਆ ਮੈਨੂੰ ਆਪ, ਪਰ ਆਹ ਦੇਖੋ, ਆਹ ਜੰਡ ਦਾ ਦਰਖਤ ਆ ਜਿਹੜੇ ਕਿ ਆਪਣੇ ਪੰਜਾਬ ਦੇ ਵਿੱਚ ਬਿਲਕੁਲ ਖਤਮ ਹੋ ਗਏ ਆ। ਸੋ ਇਹ ਤੇ ਨਾਲ ਹੀ ਆਹ ਬਾਗ ਆ, ਆਪਾਂ ਇੱਥੇ ਪੁੱਛਦੇ ਆ ਬਾਈ ਨੂੰ, ਜਿਵੇਂ ਇੱਕ ਆ ਖੂਹ ਵੀ ਆ, ਆਪੀ ਆ ਖੂਹ ਦਿਖਾ, ਇੱਕ ਆ ਖੂਹ ਆ। ਦੇਖੋ ਆਪਣੇ ਤਾਂ ਇਹ ਚੀਜ਼ਾਂ ਬਿਲਕੁਲ ਖਤਮ ਹੀ ਹੋ ਗਈਆਂ। ਇਹ ਹੁਣ ਵੀ ਖੂਹ ਦੇ ਨਾਲ, ਖੂਹ ਦੇ ਪਾਣੀ ਨਾਲ, ਮਤਲਬ ਆਹ ਦੇ ਪਾਈਪ ਪਾਇਆ ਹੋਇਆ ਇਹਨਾਂ ਨੇ, ਖੇਤ ਨੂੰ ਪਾਣੀ ਲਾਉਂਦੇ ਆ ਹਨਾ, ਜਾਂ ਆਪਦੇ ਜੋ ਵੀ ਪਾਣੀ ਦੀ ਸਪਲਾਈ ਆ ਇਹ ਸਾਰੀ ਖੂਹ ਦੇ ਰਾਹੀਂ ਕਰਦੇ ਆ। ਇਹ ਮਤਲਬ ਆਪਦਾ ਸਾਰਾ ਪਾਣੀ ਖੂਹ ਦੇ ਵਿੱਚ ਇਕੱਠਾ ਕਰ ਲੈਂਦੇ ਆ, ਫਿਰ ਉਦੋਂ ਬਾਅਦ ਚੋਂ ਆਪਦੀ ਯੂਜ਼ੇਜ ਅਨੁਸਾਰ ਉਹਨੂੰ ਵਰਤੀ ਜਾਂਦੇ ਆ ਵੀ ਜਿੱਥੇ ਜਿੱਥੇ ਉਹਨਾਂ ਨੇ ਵਰਤਣਾ ਹੁੰਦਾ। क्या हाल है भाई?
सब बढ़िया।
बढ़िया है। आप यहीं के रहने वाले हो?
हाँ,
कौन सा गांव है ये?
ये चोरल।
तोरल?
चोरल चोरल।
चोरल।
हाँ।
एमपी में आता है ये भी?
हाँ,
ठीक है, तो आप यहाँ खेती करते हो?
खेती नहीं, नौकर थे वो तो पटेल।
हाँ ठीक है, का, काम करते हो आप।
हाँ हाँ, नो।
ये कौन सी आंवला है ये?
हाँ, ओला।
तो फिर इसे कैसे पानी कैसे लगाते हो?
पानी बीच बीच में चला, पाट खींचे ना, ये काम चले पानी।
हाँ हाँ, जो वो कुआं है वो कुएं से क्या वो कुएं से पानी देते हो सभी?
हाँ, कुआं से भी चला है, होल भी है, नदी का पानी भी आता है।
अच्छा, नदी का पानी भी आता है।
हाँ
ये खेती अच्छी है यहाँ?
हाँ,
आंवला कितना हो जाता है यहाँ?
और एक पेड़ पे दो कुंटल ढाई कुंटल निकलता है एक पेड़।
दो क्विंटल। बढ़िया खेती है।
हाँ, बढ़िया।
ठीक है, तो फिर कुआं, जो कुएं में पानी भरा है, ये कहाँ मोटर है यहाँ?
हाँ, मोटर है ना।
यहाँ मोटर है, मोटर से पानी कुएं में जमा कर लेते हो, तो फिर खेतों के लिए जहाँ और और यहाँ किस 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 चीज़ की खेती होती है यहाँ?
हाँ हाँ हाँ, चलिया करते खेत में। बस ये एक ही जो है अवधेश के।
नहीं, वैसे इस एरिया में कौन सी खेती होती है?
हाँ, ये इधर गेहूँ की है, तो चना की, गेहूँ ज़्यादा बोते हैं।
ठीक है, बहुत है।
हाँ,
तो ये जंड है, ये जंड है, जंड
हैं? जांड नहीं है, इमली है, इमली।
ਇਮਲੀ ਹੈ।
हाँ <laughs>
ਲੈ ਵੀ ਆਪਾਂ ਤਾਂ ਗਲਤੀ ਦੇਖੀ ਗਏ, ਇਮਲੀ ਦਾ ਦਰਖਤ ਆ, ਜੰਡ ਦਾ ਨਹੀਂਗਾ। ਉਹ ਠੀਕ ਹੈ। ये तो बहुत बड़ा पेड़ है ना, कितना पुराना होगा ये?
हाँ, ये तो बहुत पुराना थे।
बहुत पुराना से।
हाँ
ਠੀਕ ਹੈ ਬਾਈ, ਧੰਨਵਾਦ ਆਪਕਾ।
हाँ।
ਹਾਂਜੀ, ਆਹ ਦੇਖੋ ਬਾਈ ਨੇ ਆਪਦੇ ਫਾਰਮ ਦੇ ਉੱਤੇ ਵਧੀਆ ਮੁਰਗੀਆਂ ਵੀ ਰੱਖੀਆਂ ਹੋਈਆਂ ਹੈ ਵੀ ਚਿਕਨ ਨਾਲ ਦੀ ਨਾਲ ਬਣਾਓ ਤੇ ਖਾਓ। ਇਹ ਖਾਣੇ ਕੇ ਲਈ ਹੈ ਜਾਂ ਹਾਂ ਪਾਲਣੇ ਕੇ? ਉਹ ਉਹਦੇ ਬਾਪੀ ਉਧਰ ਦੇਖ, ਵੱਡੇ ਆ ਉਹਦੇ।
ਉਹ ਦੇਖ ਉਧਰ ਆਰਾਮ ਨਾਲ ਖੇਤ ਚ ਖੁੱਲੇ ਛੱਡ ਲੈਂਦੇ ਆ ਬਾਈ ਆਪਦਾ। ਇਹ ਚੀਜ਼ਾਂ ਜਿਵੇਂ ਆਪਣੇ ਵੀ ਐ ਪਹਿਲਾਂ ਹੁੰਦੇ ਸੀ ਫਾਰਮਾਂ ਤੇ, ਪਰ ਹੁਣ ਤਾਂ ਮੈਨੂੰ ਲੱਗਦਾ ਵੀ ਬਹੁਤ ਘਟ ਗਿਆ ਆਪਣੇ ਤਾਂ ਇਹਨਾਂ ਚੀਜ਼ਾਂ ਦਾ ਰੁਝਾਨ।
ਬਸ ਹੁਣ ਉੱਧਰਲਾ ਸਮਾਂ ਇਹ ਤਾਂ ਕੈਲਗਰੀ ਨੂੰ ਜਾਂਦੇ ਨੂੰ ਆਏ।
ਹੂੰ, ਪਹਾੜਾਂ ਵਿੱਚ।
ਇੱਕ ਘੰਟੇ ਚ ਤੀਹ ਕਿਲੋਮੀਟਰ।
ਹਾਂ,
ਯਾਰ ਵਧੀਆ ਬੰਦੇ।
ਉਹ ਰੋਡ ਤਾਂ ਵਧੀਆ, ਪਰ ਥੋੜਾ ਜਿਹਾ ਚੱਲ ਉਹ ਆ ਜਿਵੇਂ ਟ੍ਰੈਫਿਕ ਵੱਧਦਾ,
ਹਾਈਵੇ ਸਾਲਾ ਇੰਨੀ ਦੂਰ ਤੱਕ ਟੁੱਟਿਆ ਹੀ ਹੋਊਗਾ।
ਪਤਾ ਨਹੀਂ ਹੁਣ ਜਿਵੇਂ ਹਾਈਵੇ ਆ ਤਾਂ ਠੀਕ ਹੀ ਆ ਵੀਰੇ, ਟੁੱਟਿਆ ਤਾਂ ਇੰਨਾ ਹੈ ਨਹੀਂਗਾ, ਟ੍ਰੈਫਿਕ ਦਾ ਕਰਕੇ ਇੱਕੋ ਥੱਲੇ ਨੂੰ ਉਤਰਦਾ ਘਾਟ ਜਾਂ ਤਾਂ ਕਰਕੇ ਵੀ ਮੈਨੂੰ ਲੱਗਦਾ ਲੱਗਦਾ ਹਨਾ।
ਇਹ ਹਾਈਵੇ ਆ।
ਹਾਂ, ਹਾਈਵੇ ਹੀ ਆ ਇਹ। ਜਿਹੜਾ ਦੂਜਾ ਵੱਡਾ ਗਾ ਉਹ ਹਜੇ ਫਿਰ ਬਣਦਾ ਗਾ, ਉਹਦਾ ਅੰਡਰ ਕੰਸਟਰਕਸ਼ਨ ਹੀ ਆ। ਉਹ ਜਿਹੜਾ ਆਪਾਂ ਬ੍ਰਿਜ ਤੋਂ ਥੱਲੇ ਨੂੰ ਉਤਰ ਕੇ ਆਏ ਆ। ਆਲੇ ਹੰਪ ਵਾਲੇ ਵੱਡੇ ਵੱਡੇ ਬਣਾਏ ਹੋਏ ਆ ਨਾ। ਆਹ ਢਾਬੇ ਆ ਗਏ ਲੈ। ਇਹਦੇ ਢਾਬੇ ਵੀ ਐਂ ਜਿਹੇ ਹੀ ਆਉਂਦੇ ਆ ਨਾ ਹੁਣ, ਪਰ ਪਹਿਲਾਂ ਨਾਲੋਂ ਤਾਂ ਫਿਰ ਵੀ ਵਧੀਆ ਬਣ ਗਏ, ਪਹਿਲਾਂ ਤਾਂ ਬਾਲੇ ਮਾੜੇ ਸੀ।
ਜਾਣ ਦਾ
ਜ਼ਿਆਦਾ
ਨੰਬਰ ਤੇ
ਆਹ ਦੇ ਸਾਰਾ ਇੱਧਰ ਕੇਲਿਆਂ ਦਾ ਹੀ ਆ, ਦੇ ਆਹ ਕੇਲਿਆਂ ਦੀ ਖੇਤੀ ਆ ਇੱਧਰ, ਆ ਝਾੜੀਆਂ ਜਿਹੀਆਂ ਆ ਗਈਆਂ। ਆਹ ਦੇ ਸਾਰੀ ਕੇਲਿਆਂ ਦੀ ਖੇਤੀ ਆ ਇੱਧਰ। ਹਾਂ, ਆ ਹੁਣ ਮੂਹਰੇ ਝਾੜੀਆਂ ਜਿਹੀਆਂ ਆ ਗਈਆਂ। ਆਹ ਦੇ ਇੱਥੋਂ ਦੇਖੋ ਭਲਾ, ਆਹ ਦੇਖੋ ਸਾਰੇ ਕੇਲੇ ਆ। ਆਹ ਤਾਂ ਮੈਨੂੰ ਲੱਗਦਾ ਹੋਰ ਕਾਹੇ ਦਾ ਬਾਗ ਆ ਗਿਆ ਹੁਣ ਨਾਲ ਹਨਾ। ਜਿਵੇਂ ਮਹਾਰਾਸ਼ਟਰ ਦੇ ਵਿੱਚ ਜਾ ਕੇ ਤਾਂ ਆਪਾਂ ਨੂੰ ਇਲਾਇਚੀ ਦੀ ਖੇਤੀ ਵੀ ਮਿਲੂਗੀ। ਆ ਜੰਡ ਆ, ਆ ਜੰਡ ਆ।
ਫੜ ਲਾ, ਕਢਾ ਲਾ, ਸਾਈਡ ਤੇ ਲਾ ਲਾ ਵੀ ਕੋਈ ਫੋਟੋ ਫੋਟੋ ਖਿੱਚ ਲੈ।
ਹਾਂ ਹਾਂ, ਇਹ ਜੰਡ ਆ ਸੱਚੀ।
ਠੀਕ ਹੈ, ਖਿੱਚ ਲਾ ਕੋਈ।
ਆਹ
ਧੋਬੀ ਹੋਊ, ਧੋਬੀ ਦਾ ਰੰਗ ਆ ਤੇ
ਹੂੰ, ਆਹ ਦੇ ਲੈ ਕਿਵੇਂ ਵਿੱਚ ਦਾ ਨਾ ਨਹਾਉਂਦੇ ਵੀ ਵਿੱਚ ਹੀ ਆ, ਮੈਂ ਕਹਿੰਦਾ ਪੂਜਾ ਜੀ ਵੀ ਕਰੀ ਜਾਂਦੇ ਆ ਵਿੱਚ ਹੀ।
ਨਾ
ਹਾਂ, ਇਹ ਕਿਹੜਾ ਦਰਿਆ ਹੈਗਾ ਜਿਹੜਾ ਨਾ ਕੋਈ?
ਉਹ ਵੀ ਆ ਵੀ ਉਹ ਦੇ ਕਿਹੜੇ ਠੀਕ ਆ।
ਹਾਂ, ਉਹ ਵਿੱਚ ਹੀ ਉਹਦੇ ਕੰਮ ਚੱਲਦਾ,
ਉਹ ਮਿਲਣਗੇ
ਉਹ ਢਾਉਂਦੇ ਆ ਉਹਨੂੰ। ਹਾਂ, ਢਾਉਣ ਲੱਗੇ ਹੋਏ ਆ ਉਹਨੂੰ ਉਹਦੇ।
ਅੰਗਰੇਜ਼ਾਂ ਮੌਕੇ ਦੇ ਹੋਣੇ।
ਹੂੰ, ਉਹ ਪੁਰਾਣਾ ਹੀ ਹੋਣਾ, ਕਾਫੀ ਲੰਬਾ ਨਾ ਪੁਲ ਜਿਹਾ ਵੀ।
ਪਾਣੀ ਭਾਈ ਖੜੇ ਤੇ
ਨਹੀਂ ਬੰਦੇ ਉਹ ਨਾ, ਉਹ ਤਾਂ ਉਹੀ ਆ, ਮੈਂ ਕਹਿੰਦਾ ਕੁਛ ਹਾਂ ਵੱਧ ਨਾ ਆ ਇੱਧਰ ਵੀ ਆ।
ਉਹ ਲੱਕੜ ਦੀਆਂ ਮੋਟਾਂ ਨੇ ਉਹ। ਪਾਣੀ ਸਾਲਾ ਗੰਦਾ।
ਪਾਣੀ ਸਾਫ ਹੀ ਹੋਣਾ ਚਾਹੀਦਾ, ਗੰਦਾ ਬਹੁਤ ਗੰਦਾ।
ਉਹ ਗੰਦਾ ਵਾ।
ਉਹ ਬੱਤਖਾਂ ਦਾ ਰੰਗ ਜਿਹਾ ਕਿੰਨਾ ਸੋਹਣਾ ਨਾ, ਜਿਵੇਂ ਕਾਲ ਕੀਤਾ ਹੁੰਦਾ ਉਹਨਾਂ ਨੇ। ਮੈਨੂੰ ਹੀ ਲੱਗਦੀਆਂ
ਮੱਤ ਕਹਿੰਦੇ ਉਹ
ਮੈਂ ਵੀ ਝੂਟਾ ਤਾਂ ਨਹੀਂ ਲੈਣਾ। ਦੇਖ ਲੈ, ਨਹਾਉਣ ਲੱਗੇ ਹੋਏ ਆ ਉਹ। ਇਹ ਲੈ ਵੀ, ਬੁੜਾ ਜਿਹਾ ਡਿੱਗ ਪਿਆ ਸੀ। ਆ ਮੰਦਰ ਹੀ ਆ ਵੀ ਆ ਸਾਰਾ।
ਹਾਂਜੀ, ਹੁਣ ਆਪਾਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਬੜੀ ਸੰਗਤ ਸਾਹਿਬ। ਇਹ ਬੁਰਹਾਨਪੁਰ ਵਿੱਚ ਮੌਜੂਦ ਆ ਅਤੇ ਇੰਦੌਰ ਤੋਂ ਸਾਨੂੰ ਤਕਰੀਬਨ ਚਾਰ ਕੁ ਘੰਟੇ ਲੱਗ ਗਏ ਇਸ ਗੁਰੂ ਘਰ ਤੱਕ ਪਹੁੰਚਣ ਲਈ। ਸੋ ਇੰਦੌਰ ਤੋਂ ਬੁਰਹਾਨਪੁਰ ਤੱਕ ਰੋਡ ਥੋੜ੍ਹਾ ਜਿਹਾ ਖਰਾਬ ਆ, ਸੋ ਇਹਦੇ ਕਰਕੇ ਜ਼ਿਆਦਾ ਟਾਈਮ ਲੱਗ ਜਾਂਦਾ। ਕਿਲੋਮੀਟਰ ਤਕਰੀਬਨ ਇੱਕ ਸੌ ਅੱਸੀ ਕੁ ਕਿਲੋਮੀਟਰ ਨੇ। ਇਸ ਗੁਰਦੁਆਰਾ ਸਾਹਿਬ 'ਚ ਗੁਰੂ ਗੋਬਿੰਦ ਸਿੰਘ ਜੀ ਕਾਫੀ ਲੰਬਾ ਟਾਈਮ ਰੁਕੇ ਅਤੇ ਇੱਥੇ ਫਿਰ ਸੰਗਤ ਨੂੰ ਜਦੋਂ ਪਤਾ ਲੱਗਿਆ ਤਾਂ ਸੰਗਤ ਆਉਣ ਲੱਗ ਗਈ, ਇੱਥੇ ਦੀਵਾਨ ਸਜਣ ਲੱਗ ਗਏ। ਸੋ ਤਾਂ ਕਰਕੇ ਇਸ ਗੁਰੂ ਘਰ ਦਾ ਨਾਂ ਪੈ ਗਿਆ ਗੁਰਦੁਆਰਾ ਬੜੀ ਸੰਗਤ ਸਾਹਿਬ। ਇੱਥੇ ਗੁਰੂ ਗੋਬਿੰਦ ਸਿੰਘ ਜੀ ਦੇ ਗੁਰੂ ਗ੍ਰੰਥ ਸਾਹਿਬ ਦੇ ਉੱਪਰ ਸਾਈਨ ਮੌਜੂਦ ਨੇ। ਸੋ ਤੁਹਾਨੂੰ ਉਸ ਬੀੜ ਦੇ ਵੀ ਦਰਸ਼ਨ ਕਰਵਾਉਂਦੇ ਆ। ਉਸ ਸਾਰੀ ਸੋਨੇ ਨਾਲ, ਜਿਵੇਂ ਸੋਨੇ ਨਾਲ ਕਵਰ ਆ ਗੁਰੂ ਗ੍ਰੰਥ ਸਾਹਿਬ ਦਾ, ਅਤੇ ਉਹਦੇ ਉੱਪਰ ਗੁਰੂ ਗੋਬਿੰਦ ਸਿੰਘ ਜੀ ਦੇ ਸਾਈਨ ਕੀਤੇ ਹੋਏ ਨੇ। ਸੋ ਆ ਜਾਓ, ਹੁਣ ਤੁਹਾਨੂੰ ਉਸ ਗੁਰੂ ਗ੍ਰੰਥ ਸਾਹਿਬ ਦੇ ਵੀ ਦਰਸ਼ਨ ਕਰਵਾਉਂਦੇ ਆ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦਿ ਸਚ, ਜੁਗਾਦਿ ਸਚ, ਹੈ ਭੀ ਸਚ, ਨਾਨਕ ਹੋਸੀ।
ਫਤਿਹ।
ਗੁਰਦੁਆਰਾ ਬੜੀ ਸੰਗਤ, ਪਾਤਸ਼ਾਹੀ ਦਸਵੀਂ, ਬੁਰਹਾਨਪੁਰ। ਇਸ ਸਥਾਨ ਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਹੈ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਗਰਾ, ਚਿੱਤੌੜ ਅਤੇ ਉਜੈਨ ਤੋਂ ਹੁੰਦੇ ਹੋਏ ਬੁਰਹਾਨਪੁਰ ਸ਼ਹਿਰ ਪੁੱਜੇ। ਬੁਰਹਾਨਪੁਰ ਸ਼ਹਿਰ ਵਿੱਚ ਤਾਪਤੀ ਨਦੀ ਦੇ ਕਿਨਾਰੇ ਇੱਕ ਵਡੇਰੀ ਉਮਰ ਦਾ ਜੋਗੀ ਜੀਵਨ ਦਾਸ ਰਹਿੰਦਾ ਸੀ। ਜਦੋਂ ਗੁਰੂ ਤੇਗ ਬਹਾਦਰ ਜੀ ਮਹਾਰਾਜ ਆਸਾਮ ਵੱਲੋਂ ਗਏ ਸੀ, ਤਦੋਂ ਇਹ ਜੋਗੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸੰਗਤ ਵਿੱਚ ਸੀ। ਜੀਵਨ ਦਾਸ ਨੂੰ ਕਿਸੇ ਨੇ ਜਾ ਕੇ ਆਖਿਆ, ਜੀਵਨ ਦਾਸ ਜੀ, ਇੱਕ ਮਹਾਪੁਰਸ਼ ਆਏ ਹੋਏ ਨੇ, ਲੋਕੀ ਉਹਨਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਕਰਕੇ ਆਖ ਰਹੇ ਨੇ। ਜੋਗੀ ਜੀਵਨ ਦਾਸ ਉੱਠ ਕੇ ਨੰਗੇ ਪੈਰ ਹੀ ਗੁਰੂ ਜੀ ਦੇ ਦਰਸ਼ਨ ਕਰਨ ਨੂੰ ਤੁਰ ਪਿਆ। ਅੰਤਰਜਾਮੀ ਸਤਿਗੁਰੂ ਨੇ ਬ੍ਰਹਮ ਸ਼ਕਤੀ ਨਾਲ ਵੇਖਿਆ ਕਿ ਉਹਨਾਂ ਦਾ ਇੱਕ ਪ੍ਰੇਮੀ ਆ ਰਿਹਾ ਹੈ। ਸਤਿਗੁਰੂ ਜੀ ਆਸਣ ਤੋਂ ਉੱਠ ਕੇ ਜੋਗੀ ਜੀਵਨ ਦਾਸ ਨੂੰ ਮਿਲੇ। ਬਿਰਧ ਜੋਗੀ ਰਾਜ ਗੁਰੂ ਜੀ ਦੇ ਚਰਨਾਂ ਤੇ ਡਿੱਗ ਪਿਆ ਅਤੇ ਚਰਨ ਧੂੜ ਅੱਖਾਂ ਨੂੰ ਲਾਈ। ਗੁਰੂ ਜੀ ਨੇ ਜੋਗੀ ਨੂੰ ਗਲ ਨਾਲ ਲਾਇਆ ਤੇ ਦੀਵਾਨ ਵਿੱਚ ਲੈ ਗਏ। ਜੋਗੀ ਰਾਜ ਨੂੰ ਦਰਸ਼ਨ ਕਰਦੇ ਵੇਖ ਬੁਰਹਾਨਪੁਰ ਦੇ ਲੋਕ ਸੋਚਣ ਲੱਗੇ, ਇਹ ਕੋਈ ਵੱਡੇ ਮਹਾਂਪੁਰਸ਼ ਹਨ। ਦੂਰ ਦੂਰ ਤੋਂ ਸੰਗਤਾਂ ਦਰਸ਼ਨ ਕਰਨ ਲਈ ਆਉਣ ਲੱਗ ਪਈ। ਗੁਰੂ ਜੀ ਨੇ ਜੋਗੀ ਨੂੰ ਜਨਮ ਮਰਨ ਦੇ ਗੇੜ ਤੋਂ ਮੁਕਤ ਕਰ ਦਿੱਤਾ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇਸ ਅਸਥਾਨ ਤੇ ਕਾਫੀ ਸਮਾਂ ਰੁਕੇ। ਸੰਗਤ ਦੂਰ ਦੂਰ ਤੋਂ ਦਰਸ਼ਨ ਕਰਨ ਲਈ ਆ ਰਹੀ ਸੀ ਤੇ ਬਹੁਤ ਭਾਰੀ ਦੀਵਾਨ ਸਜਣ ਲੱਗ ਪਿਆ, ਜਿਸ ਕਰਕੇ ਇਸ ਅਸਥਾਨ ਦਾ ਨਾਂ ਬੜੀ ਸੰਗਤ ਕਰਕੇ ਪ੍ਰਸਿੱਧ ਹੋ ਗਿਆ।
ਆ ਦੇ
ਰੁਪਏ ਨੇ ਬਾਹਰ ਖੜਾ ਉਹਦੀ ਬਣਾ ਲਈ
ਲੈ ਦੇਖ ਲਾ।
ਦੀਪੂ ਕੇ ਇਹ ਜਿਹਾ ਹੁੰਦਾ ਸੀ ਕਵਰ ਦੇ ਤਾਰਾਂ ਵਾਲਾ।
ਹਾਂ, ਦੋ ਦੋ ਬਲਦਾਂ ਵਾਲਾ ਹੈਗਾ। ਆਪਣੇ ਤਾਂ ਇਹ ਚੀਜ਼ਾਂ ਖਤਮ ਹੀ ਹੋ ਗਈਆਂ। ਆਪਣੇ ਤਾਂ ਕਿੱਥੇ ਆ ਵੀਰੇ ਹੁਣ, ਆਪਣੇ ਤਾਂ ਹੁਣ ਰੇੜੇ ਹੀ ਖਤਮ ਹੋ ਗਏ। ਇੱਕ ਬਲਦ ਵਾਲਾ ਰੇੜਾ ਵੀ ਹੈ ਨਹੀਂ, ਉਹਦਾ ਗੱਡੇ ਆ ਪੁਰਾਣੇ ਦੋ ਬਲਦਾਂ ਵਾਲੇ। ਆਪਣੇ ਤਾਂ ਸਾਰਿਆਂ ਨੇ ਮੋਟਰਸਾਈਕਲ ਮਗਰ ਬਣਾ ਲਈਆਂ ਰੇੜੀਆਂ ਜੀਆਂ, ਉਹੀ ਲਈ ਫਿਰਦੇ ਆ, ਉਹ ਤੇ ਪੱਠੇ ਪੁੱਠੇ ਲਿਆਉਂਦੇ ਆ। ਆ ਖੇਡਣ ਲੱਗੀਆਂ ਹੋਈਆਂ ਸੀ।
ਜਾਂ ਕਰਦੀ
ਅੱਛਾ, ਮੈਂ ਕਿਹਾ ਕਿਤੇ ਤਾਰ ਖੇਡਦੀਆਂ।
ਤਾਂ ਲਾਲ ਲਾਲ ਸਾੜੀਆਂ ਪਾਈ ਤੂੰ ਤਾਂ ਲੈਣੀ ਹੈ। ਭਰੀਆਂ ਤਾਂ ਨਿੱਕੀਆਂ ਨਿੱਕੀਆਂ, ਚਾਰ ਭਰੀਆਂ ਚੱਕ ਕੇ ਤੁਰ ਪਈਆਂ
ਹੂੰ ਹਾਂ,
ਹਨਾ। ਇਹਨਾਂ ਦੀਆਂ ਚਾਰ ਭਰੀਆਂ ਜਾ ਕੇ ਤੁਰ ਪਊ ਬੰਦਾ।
ਸਹੀ ਗੱਲ ਆ, ਆਰਾਮ ਨਾਲ। ਉਹ ਨਿੱਕੀਆਂ ਨਿੱਕੀਆਂ ਤਾਂ ਹੈਗੀਆਂ ਜਮਾਂ ਹੀ। ਆਹ ਦੇ ਲੈ ਤੂੜੀ ਬਸ ਐਂ ਥੋੜੀ ਥੋੜੀ ਜਿਹੀ ਐਂ ਲਾ ਕੇ ਥ੍ਰੈਸ਼ਰ ਜ਼ਿਆਦਾ, ਮੈਂ ਕਹਿੰਦਾ ਥ੍ਰੈਸ਼ਰ ਪੱਟਣ ਤੇ ਹੀ ਰਹਿੰਦੇ ਹੋਣਗੇ ਵੀ ਹੁਣ ਇੱਥੋਂ ਹੋਰ ਥਾਂ ਤੇ ਲਾ ਲਓ।
ਹਾਂ, ਪਹਿਲਾਂ ਪਹਿਲਾਂ ਤਾਂ ਵੀ ਥ੍ਰੈਸ਼ਰ ਨੂੰ ਜਿਵੇਂ ਆਹ ਹੁਣ ਤਾਂ ਹੱਬ ਜੀ ਆਉਣ ਲੱਗ ਗਈ, ਉਹ ਪੁਲੀ ਨਾਲ ਸਿੱਧੀ ਲਾ ਦਿੰਦੇ ਸੀ।
ਹਾਂ ਹਾਂ,
ਪਹਿਲਾਂ ਪਹਿਲਾਂ ਤਾਂ ਉਹ ਪਟੇ ਨਾਲ ਲਾਉਂਦੇ ਹੁੰਦੇ ਸੀ।
ਨੋ ਠੀਕ ਹੈ ਵੀਰੇ।
ਇੱਧਰ ਦੀ ਜਾਣਾ ਪਟਾ ਵੀ ਪਟਾ ਦੀ ਲਾਈਨ ਸਿੱਧੀ ਕਰਦੇ ਰਹਿ ਜਾਂਦੇ ਸੀ।
ਹਮ, ਹਾਂ, ਮੈਂ ਕਦੇ ਕਿੱਧਰ ਨੂੰ ਵੀ, ਕਦੇ ਕਿੱਧਰ ਨੂੰ। ਹੂੰ, ਚਲੋ ਜਿਵੇਂ ਐ ਗੁਰਦੁਆਰੇ ਕਿਰਾਇਆ ਵੀ ਬਹੁਤ ਜਾਇਜ਼ ਆ ਨਾ ਵੀ ਸੱਤ ਸੌ ਰੁਪਈਆ ਤਾਂ ਇਹਨਾਂ ਦਾ ਵੀ, ਪਰ ਥੋੜਾ ਜਿਹਾ ਕਮਰੇ ਦੀ ਸਫਾਈ ਰੱਖਣ, ਜਿਵੇਂ ਕਮਰੇ ਦਾ ਵਧੀਆ ਹੀ ਬਣੇ ਹੋਏ ਆ, ਪਰ ਸਫਾਈ ਸਫੂਈ ਦੇ ਥੋੜਾ ਜਿਹਾ।
ਉਹ ਪਿਛਲਿਆਂ ਨੇ ਕੁਛ ਵੀ ਨਹੀਂ ਲਿਆ ਆਪਾਂ ਨੂੰ ਇਹਨਾਂ ਨੇ ਰਾਤ
ਹਾਂ, ਉਹਨਾਂ ਨੇ ਤਾਂ ਯਾਰ, ਹਾਂ ਸੱਚੀ ਉਹਨਾਂ ਨੇ ਕੁਛ ਵੀ ਨਹੀਂ ਲਿਆ।
ਗਵਾਲੀਅਰ ਗੁਰਦੁਆਰਾ ਸਾਹਿਬ
ਹੂੰ, ਨਹੀਂ ਫਿਰ ਪੰਜ ਸੱਤ ਸੌ ਹਜ਼ਾਰ ਰੁਪਈਆ ਤਾਂ ਠੀਕ ਆ, ਜਾਇਜ਼ ਆ ਯਾਰ, ਹਨਾ ਵੀਰੇ, ਉਹਨਾਂ ਨੂੰ ਵੀ ਖਰਚਾ ਪੈਣਾ।
ਪੈਂਦੀ ਜੀ ਹੈ ਨੀ ਤਾਂ ਹੀ ਜਦ ਬੜੀ ਜੀ ਆ ਜੈ ਗੱਚਕ ਬਹੁਤ ਵਧੀਆ ਗੱਚਕ ਆ ਜਿਹੜੀ ਉੱਥੇ ਸਾਡੇ ਜਿਹੜੀ ਉੱਥੇ ਗੱਚਕ ਆਉਂਦੀ ਹੈ ਨਾ, ਉਹ ਇਹ ਸਵਾਦ ਨਹੀਂ ਹੁੰਦਾ।
ਗੱਚਕ ਬਹੁਤ ਸਵਾਦ ਆ ਇਹ। ਹਾਂ ਹਾਂਜੀ
ਉਹ ਚ ਹੋਰ ਕਿਵੇਂ ਹੋਰ ਕਿਵੇਂ ਕੜਤਣ ਜੀ ਨਹੀਂ ਹੁੰਦੀ ਜਿਹੜੀ।
ਯਾਰ, ਹਾਂ ਨਹੀਂ, ਆਹ ਗੱਚਕ ਬਹੁਤ ਸਵਾਦ ਆ।
ਲੈਣੀ ਤੁਸੀਂ ਤਾਂ
ਗੱਚਕ ਦੇ ਦਿਓ ਜੀ ਥੋੜੀ ਜਿਹੀ। ਭੁੱਖ ਜਿਹੀ। ਹੁਣ ਆਪਾਂ ਰੋਟੀ ਟਾਈਮ ਦੇ ਨਾਲ ਹੀ ਖਾ ਲਈ, ਹੁਣ ਥੋੜੀ ਜਿਹੀ ਭੁੱਖ ਜਿਹੀ ਲੱਗੀ ਆ, ਜਾਂ ਬਾਹਲੀ ਰੱਜ ਕੇ ਖਾ ਲੈਂਦੇ, ਮੈਨੂੰ ਲੱਗਦਾ ਉਹ ਵੀ ਸੁਸਤੀ ਪਾਉਂਦੀ ਆ। ਲੈ ਬਈ ਹੁਣ ਮਿੱਤਰੋ ਚੌਥੀ ਟੈਂਕੀ ਭਰਾਉਣ ਲੱਗੇ ਆ। ਹਜ਼ੂਰ ਸਾਹਿਬ ਤੋਂ ਤਕਰੀਬਨ ਦੋ ਸੌ ਕਿਲੋਮੀਟਰ ਪਿੱਛੇ ਆ ਖਾਮਾ ਗਾਓ। ਚੌਥੀ ਟੈਂਕੀ ਭਰਾਉਣ ਲੱਗੇ ਆ, ਦੇਖਦੇ ਆ ਹਜ਼ੂਰ ਸਾਹਿਬ ਤੱਕ ਕਿੰਨੀਆਂ ਟੈਂਕੀਆਂ ਪੀਂਦੀ ਆ।
ਪਤਾ ਤੇਰੇ ਕਦੋਂ ਕਰਾ ਕੇ
ਆਹ ਦੇਖ ਬਾਈ, ਮੱਕੀ ਲੈ ਕੇ ਚੱਲਿਆ, ਮਸ਼ੀਨ ਨਾਲ ਹੀ ਉਹ ਲੱਗਦੀ ਆ, ਕੱਢੀ ਹੋਈ ਆ। ਪਾਵਰ ਟਰੈਕ ਟਰੈਕਟਰ ਆ, ਪਾਵਰ ਟਰੈਕ।
ਬਹੁਤ ਤਗੜੀ ਲੈ ਗਈ।
ਫੇਰ ਮਾੜਾ ਹੀ ਆ ਗਿਆ। ਹਾਂਜੀ, ਹੁਣ ਆਪਾਂ ਪਹੁੰਚ ਗਏ ਸ਼੍ਰੀ ਹਜ਼ੂਰ ਸਾਹਿਬ। ਇੰਦੌਰ ਤੋਂ ਹਜ਼ੂਰ ਸਾਹਿਬ ਤੱਕ ਪਹੁੰਚਣ ਲਈ ਆਪਾਂ ਨੂੰ ਤਕਰੀਬਨ ਬਾਰਾਂ ਤੇਰਾਂ ਘੰਟੇ ਲੱਗ ਗਏ। ਹੁਣ ਇੰਦੌਰ ਤੋਂ ਬੁਰਹਾਨਪੁਰ ਤੱਕ ਦਾ ਰੋਡ ਥੋੜ੍ਹਾ ਜਿਹਾ ਖਰਾਬ ਆ, ਕਿਉਂਕਿ ਉਹ ਰੋਡ ਬਣ ਰਿਹਾ, ਉਹ 'ਚ ਡਿਵਰਜ਼ਨ ਬਹੁਤ ਆ। ਸੋ ਉਹ ਜ਼ਿਆਦਾ ਰੋਡ ਖਰਾਬ ਹੀ ਆਉਂਦਾ ਰਸਤੇ 'ਚ ਆਪਾਂ ਨੂੰ, ਉਹਦੇ ਕਰਕੇ ਥੋੜ੍ਹਾ ਜਿਹਾ ਟਾਈਮ ਵੱਧ ਲੱਗ ਜਾਂਦਾ। ਜਿਵੇਂ ਇੱਕ ਸੌ ਅੱਸੀ ਕੁ ਕਿਲੋਮੀਟਰ ਆ, ਉਹ ਤਕਰੀਬਨ ਅਸੀਂ ਪੰਜ ਕੁ ਘੰਟੇ 'ਚ ਤੈਅ ਕੀਤਾ ਉਹ ਸਫ਼ਰ, ਤੇ ਉਦੋਂ ਅੱਗੇ ਰਹਿ ਜਾਂਦਾ ਜਿਵੇਂ ਸਾਢੇ ਕੁ ਤਿੰਨ ਸੌ ਤੋਂ ਤਿੰਨ ਸੌ ਸੱਤਰ ਅੱਸੀ ਕਿਲੋਮੀਟਰ ਤਕਰੀਬਨ ਰਹਿ ਜਾਂਦਾ। ਉਹ ਅਸੀਂ ਉਹ ਵੀ ਬਸ ਛੇ ਜਾਂ ਛੇ ਸੱਤ ਘੰਟੇ 'ਚ ਉਹ ਸਫ਼ਰ ਤੈਅ ਕਰ ਲਿਆ। ਸੋ ਤਾਂ ਥੋੜ੍ਹਾ ਜਿਹਾ ਟਾਈਮ ਜਿਵੇਂ ਆਪਾਂ ਨੂੰ ਬੁਰਹਾਨਪੁਰ ਤੱਕ ਹੀ ਲੱਗਿਆ, ਉਦੋਂ ਅੱਗੇ ਤਾਂ ਬਹੁਤ ਵਧੀਆ ਫੋਰ ਲੇਨ ਰੋਡ ਸੀ, ਵਧੀਆ ਆਰਾਮ ਨਾਲ ਆਏ। ਸੋ ਹੁਣ ਅਸੀਂ ਹਜ਼ੂਰ ਸਾਹਿਬ ਪਹੁੰਚ ਗਏ। ਇੱਥੇ ਆ ਕੇ ਅਸੀਂ ਆਪਦਾ ਰੂਮ ਲੈ ਲਿਆ ਤੇ ਹੁਣ ਸਵੇਰੇ ਤੁਹਾਨੂੰ ਦਰਸ਼ਨ ਕਰਵਾਵਾਂਗੇ ਆਪਾਂ ਸ੍ਰੀ ਹਜ਼ੂਰ ਸਾਹਿਬ ਦੇ ਤੇ ਹੋਰ ਗੁਰਦੁਆਰਾ ਸਾਹਿਬ ਦੇ। ਸੋ ਅੱਜ ਦਾ ਵਲੌਗ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਜੁੜੇ ਰਹੋ ਤੁਸੀਂ ਸਾਡੀ ਇਸ ਸੀਰੀਜ਼ ਨਾਲ ਪੂਰੀ ਨਾਲ, ਤੁਹਾਨੂੰ ਸਾਰਾ ਹਜ਼ੂਰ ਸਾਹਿਬ ਦਾ ਦਰਸ਼ਨ ਕਰਵਾਵਾਂਗੇ ਪੂਰੇ ਰਸਤੇ ਵਿੱਚ, ਜੋ ਵੀ ਹੋਰ ਆਪਣੇ ਗੁਰੂ ਧਾਰਮਿਕ ਸਥਾਨ, ਇਤਿਹਾਸਿਕ ਇਤਿਹਾਸਿਕ ਸਥਾਨ ਆਉਂਦੇ ਨੇ, ਉਹਨਾਂ ਦੇ ਦਰਸ਼ਨ ਕਰਵਾਵਾਂਗੇ। ਸੋ ਜੁੜੇ ਰਹੋ ਆਪਣੇ ਵਲੌਗ ਦੇ ਨਾਲ। ਸੋ ਧੰਨਵਾਦ।